ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਪੋਹ ਦੇ ਮਹੀਨੇ ਵਿੱਚ ਗੁਰਦੁਆਰਾ ਸਾਹਿਬ ਜਾਣਾ ਹੈ, ਜਾ ਕੇ ਇਸ ਚੀਜ਼ ਨੂੰ ਭੇਂਟ ਕਰ ਆਉਣਾ ਹੈ, ਤਾਂ ਵੇਖਿਓ ਪਰਮਾਤਮਾ ਜੀ ਦੀਆਂ ਖੁਸ਼ੀਆਂ ਤੁਹਾਨੂੰ ਕਿਵੇਂ ਮਿਲ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਵਾਲੀ ਵੀਡੀਓ ਦਾ ਵਿਸ਼ਾ ਹੈ ਕਿ ਇਸ ਪੋਹ ਦੇ ਮਹੀਨੇ ਵਿੱਚ ਆਪਾਂ ਗੁਰੂ ਘਰ ਦੇ ਵਿੱਚ ਇਹ ਇੱਕ ਚੀਜ਼ ਜੇਕਰ ਦੇ ਕੇ ਆਵਾਂਗੇ, ਸਾਡੇ ਘਰ ਦੀਆਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਪੋਹ ਦਾ ਮਹੀਨਾ ਸਿੱਖ ਇਤਿਹਾਸ ਵਿੱਚ ਸ਼ਹੀਦੀ, ਤਿਆਗ ਅਤੇ ਬਲੀਦਾਨ ਦਾ ਮਹੀਨਾ ਹੈ। ਇਹ ਉਹ ਮਹੀਨਾ ਹੈ ਜਦੋਂ ਧਰਤੀ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਤੇ ਅਦੁੱਤੀ ਬਲੀਦਾਨ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ। ਠੰਡ, ਭੁੱਖ, ਪੀੜਾ ਤੇ ਅਨਿਆਂ ਦੇ ਵਿਚਕਾਰ ਵੀ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਲਾਲਾਂ ਨੇ ਧਰਮ ਤੋਂ ਮੁੱਖ ਨਾ ਮੋੜਿਆ। ਪੋਹ ਮਹੀਨਾ ਸਾਨੂੰ ਸਿਖਾਉਂਦਾ ਹੈ ਸੱਚ ਦੇ ਰਾਹ ਤੇ ਤੁਰਨ ਦੇ ਤਿਆਗ ਜ਼ਰੂਰੀ ਹੁੰਦਾ ਹੈ। ਪੋਹ ਦੇ ਸ਼ਹੀਦੀ ਮਹੀਨੇ ਵਿੱਚ ਸਾਨੂੰ ਇਹ ਵੀ ਸਮਝ ਆਉਂਦੀ ਹੈ ਕਿ ਗੁਰੂ ਸਾਹਿਬਾਨ ਦੀ ਜ਼ਿੰਦਗੀ ਵਿੱਚ ਸਿਰਫ ਬਚਨਾਂ ਦੀ ਹੀ ਨਹੀਂ, ਉਹਨਾਂ ਕਰਮਾਂ ਦੀ ਜ਼ਿੰਦਗੀ ਵਿੱਚ ਲੋੜ ਹੈ ਜੋ ਉਪਦੇਸ਼ ਉਹ ਸਾਨੂੰ ਦਿੰਦੇ ਸਨ। ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਜੀਵਨ ਵਿੱਚ ਉਤਾਰਦੇ ਸਨ। ਦਸਵੰਧ, ਸੇਵਾ, ਤਿਆਗ ਅਤੇ ਸਾਂਝ, ਇਹ ਸਭ ਗੁਰੂ ਸਾਹਿਬ ਜੀ ਦੇ ਜੀਵਨ ਦੇ ਅਟੁੱਟ ਹਿੱਸੇ ਹਨ। ਇੱਕ ਐਸੇ ਹੀ ਦਿਲ ਨੂੰ ਹਿਲਾ ਦੇਣ ਵਾਲੀ ਸਾਖੀ ਤੁਹਾਡੇ ਨਾਲ ਪੇਸ਼ ਕਰਨ ਜਾ ਰਹੀ ਹਾਂ, ਜਿਸ ਨੂੰ ਸੁਣ ਕੇ ਤੁਹਾਡਾ ਦਿਲ ਵੀ ਹਿਲ ਜਾਵੇਗਾ। ਜਦੋਂ ਕਲਗੀਧਰ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਮਾਛੀਵਾੜੇ ਵੱਲ ਜਾ ਰਹੇ ਸਨ, ਉਹ ਸਮਾਂ ਬੜਾ ਹੀ ਔਖਾ ਸਮਾਂ ਸੀ। ਨਾ ਖਾਣ ਨੂੰ ਪੂਰਾ ਸੀ, ਨਾ ਸਿਰ ਢੱਕਣ ਨੂੰ ਸੁੱਖ ਸੀ, ਨਾ ਹੀ ਛੱਤ ਸੀ। ਰਸਤੇ ਵਿੱਚ ਪੰਜ ਸਿੱਖ ਗੁਰੂ ਸਾਹਿਬ ਜੀ ਦੀ ਸੇਵਾ ਕਰਦੇ ਹੋਏ ਉਹਨਾਂ ਨਾਲ ਆ ਰਹੇ ਸਨ। ਜਦੋਂ ਉਹ ਮਾਛੀਵਾੜਾ ਸਾਹਿਬ ਪਹੁੰਚੇ ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ, ਉਹ ਜੇਕਰ ਇਸ਼ਨਾਨ ਕਰਨਾ ਚਾਹੁੰਦੇ ਹਨ। ਜਦੋਂ ਉਹ ਮਾਛੀਵਾੜਾ ਸਾਹਿਬ ਜਾ ਕੇ ਇਸ਼ਨਾਨ ਕਰਨ ਲੱਗੇ ਤਾਂ ਉਹਨਾਂ ਪੰਜ ਸਿੰਘਾਂ ਨੇ ਉਹਨਾਂ ਨੂੰ ਇਸ਼ਨਾਨ ਕਰਵਾਉਣਾ ਸ਼ੁਰੂ ਕੀਤਾ। ਇਸ਼ਨਾਨ ਕਰਵਾਉਣ ਤੋਂ ਬਾਅਦ ਗੁਰੂ ਸਾਹਿਬ ਜੀ ਚੋਲਾ ਪਹਿਨਣ ਲੱਗੇ। ਸਿੱਖਾਂ ਨੇ ਵੇਖਿਆ ਕਿ ਚੋਲਾ ਜਿਹੜਾ ਹੈ ਪੁਰਾਣਾ ਸੀ, ਉਹ ਸਰੀਰ ਨਾਲ ਚਿਪਕਿਆ ਹੋਇਆ ਸੀ। ਜਦੋਂ ਚੋਲਾ ਹਟਾਇਆ ਤਾਂ ਇੱਕ ਕਮਰ ਕੱਸਾ ਇੰਨਾ ਜ਼ੋਰ ਨਾਲ ਗੁਰੂ ਜੀ ਨੇ ਕਮਰ ਕੱਸਾ ਬੰਨਿਆ ਹੋਇਆ ਸੀ ਕਿ ਪੂਰੇ ਸਰੀਰ ਵਿੱਚ ਪੂਰੀ ਤਰ੍ਹਾਂ ਧਸਿਆ ਹੋਇਆ ਸੀ। ਇਹ ਵੇਖ ਕੇ ਪੰਜਾਂ ਸਿੰਘਾਂ ਦੀਆਂ ਅੱਖਾਂ ਭਰ ਆਈਆਂ। ਸਿੱਖਾਂ ਨੇ ਨਿਮਰਤਾ ਨਾਲ ਪੁੱਛਿਆ, ਮਹਾਰਾਜ ਜੀਓ, ਇਹ ਕਮਰ ਕੱਸਾ ਇੰਨਾ ਕੱਸ ਕੇ ਕਿਉਂ ਬੰਨਿਆ ਹੋਇਆ ਹੈ? ਤਾਂ ਕਲਗੀਧਰ ਪਾਤਸ਼ਾਹ ਨੇ ਬੜੀ ਗੰਭੀਰਤਾ ਨਾਲ ਉੱਤਰ ਦਿੱਤਾ ਕਿ ਮੇਰੇ ਸਿੱਖੋ, ਤੁਹਾਡੇ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਭੁੱਖ ਲੱਗਦੀ ਸੀ, ਪਰ ਮੈਂ ਨਹੀਂ ਸੀ ਚਾਹੁੰਦਾ ਮੇਰੇ ਹਿੱਸੇ ਦਾ ਅੰਨ ਮੈਂ ਖਾ ਲਵਾਂ।
ਮੈਂ ਚਾਹੁੰਦਾ ਸੀ ਮੇਰੇ ਹਿੱਸੇ ਦਾ ਅੰਨ ਵੀ ਮੇਰੇ ਭੁੱਖੇ ਸਿੱਖ ਖਾ ਲੈਣ। ਇਹ ਸਾਖੀ ਸਾਨੂੰ ਦਰਸਾਉਂਦੀ ਹੈ ਕਿ ਤਿਆਗ ਸਿਰਫ ਵੱਡੇ ਬਲੀਦਾਨ ਨਹੀਂ ਹੁੰਦੇ, ਕਈ ਵਾਰ ਭੁੱਖ ਤਿਆਗ ਸਹਿਣਾ ਵੀ ਹੁੰਦਾ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸਰੀਰ ਨੂੰ ਕੱਸ ਕੇ ਬੰਨ੍ਹ ਲਿਆ, ਪਰ ਆਪਣੇ ਸਿੱਖਾਂ ਦੀ ਭੁੱਖ ਦਾ ਖਿਆਲ ਪਹਿਲਾਂ ਕੀਤਾ। ਇਹ ਅਸਲ ਦਸਵੰਧ ਦੀ ਆਤਮਾ ਹੈ, ਆਪਣਾ ਹੱਕ ਛੱਡ ਕੇ ਦੂਜੇ ਨੂੰ ਦੇਣਾ। ਦਸਵੰਧ ਮਤਲਬ ਸਿਰਫ ਪੈਸਾ ਨਹੀਂ, ਦਸਵੰਧ ਦਾ ਅਰਥ ਆਪਣੀ ਕਿਰਤ ਕਮਾਈ ਵਿੱਚੋਂ ਗੁਰੂ ਦਾ ਹੱਕ ਕੱਢਣਾ। ਜਿੰਨੀ ਕਿਸੇ ਦੀ ਕਮਾਈ ਹੈ, ਉਸ ਦੇ ਅਨੁਸਾਰ ਹੀ ਦਸਵੰਧ ਕੱਢਣਾ ਹੈ, ਥੋੜ੍ਹਾ ਹੋਵੇ ਜਾਂ ਬਹੁਤਾ। ਗੱਲ ਮਾਤਰਾ ਦੀ ਨਹੀਂ ਹੁੰਦੀ, ਗੱਲ ਭਾਵਨਾ ਦੀ ਹੁੰਦੀ ਹੈ। ਕਈ ਮਹਾਂਪੁਰਖਾਂ ਦੇ ਬਚਨ ਹਨ ਕਿ ਜੋ ਮਨੁੱਖ ਆਪਣੀ ਕਿਰਤ ਕਮਾਈ ਵਿੱਚੋਂ ਇਮਾਨਦਾਰੀ ਨਾਲ ਦਸਵੰਧ ਕੱਢਦਾ ਹੈ, ਉਸ ਦਾ ਬਾਕੀ ਹਿੱਸਾ ਫਿਰ ਅੰਮ੍ਰਿਤ ਬਣ ਜਾਂਦਾ ਹੈ। ਪਰ ਜੇ ਗੁਰੂ ਦਾ ਹੱਕ ਖਾ ਲਿਆ ਜਾਵੇ, ਉਹ ਫਿਰ ਮਾਇਆ ਜਿਹੜੀ ਹੈ ਜ਼ਹਿਰ ਬਣ ਜਾਂਦੀ ਹੈ, ਕਦੇ ਵੀ ਬਰਕਤ ਘਰ ਵਿੱਚ ਨਹੀਂ ਰਹਿੰਦੀ। ਪੋਹ ਦਾ ਸ਼ਹੀਦੀ ਮਹੀਨਾ ਸਾਨੂੰ ਯਾਦ ਦਿਵਾਉਂਦਾ ਹੈ, ਜਿਵੇਂ ਗੁਰੂ ਸਾਹਿਬਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ, ਅਸੀਂ ਵੀ ਆਪਣੀ ਹੈਸੀਅਤ ਅਨੁਸਾਰ ਕੁਝ ਤਾਂ ਗੁਰੂ ਦੇ ਲਈ ਕੱਢੀਏ। ਕੋਈ ਰਾਸ਼ਨ ਦੇ ਕੇ, ਕੋਈ ਲੰਗਰ ਦੀ ਸੇਵਾ ਕਰਕੇ, ਕੋਈ ਗਰੀਬਾਂ ਦੀ ਮਦਦ ਕਰਕੇ ਇਹ ਦਸਵੰਧ ਪੂਰਨ ਰੂਪ ਵਿੱਚ ਕੱਢ ਸਕਦਾ ਹੈ। ਗੁਰੂ ਸਾਹਿਬ ਜੀ ਨੇ ਕਦੇ ਵਿਖਾਵੇ ਵਾਲੀ ਸੇਵਾ ਨਹੀਂ ਦਿਖਾਈ। ਦਾਨ ਹਮੇਸ਼ਾ ਗੁਪਤ ਹੋਣਾ ਚਾਹੀਦਾ ਹੈ। ਐਸਾ ਦਾਨ ਇੱਕ ਹੱਥ ਦੇਵੇ ਤੇ ਦੂਜੇ ਨੂੰ ਪਤਾ ਨਾ ਲੱਗੇ। ਸੇਵਾ ਮਾਣ ਲਈ ਨਹੀਂ, ਗੁਰੂ ਦੇ ਹੁਕਮ ਲਈ ਹੁੰਦੀ ਹੈ। ਦਸਵੰਧ ਸਿਰਫ ਸਰੀਰਕ ਨਹੀਂ, ਆਤਮਿਕ ਵੀ ਹੋਣਾ ਚਾਹੀਦਾ ਹੈ। ਆਪਣੇ ਸਾਹਾਂ ਦਾ ਦਸਵੰਧ। gurbani simran, ਨਿਤਨੇਮ। ਜਦੋਂ ਅਸੀਂ ਹਰ ਰੋਜ਼ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹਾਂ, ਅਸੀਂ ਆਪਣਾ ਸਮਾਂ ਗੁਰੂ ਨੂੰ ਭੇਟ ਕਰਦੇ ਹਾਂ। ਪੋਹ ਦੇ ਇਸ ਮਹੀਨੇ ਵਿੱਚ ਅਸੀਂ ਸੰਕਲਪ ਕਰੀਏ, ਅਸੀਂ ਗੁਰੂ ਦੇ ਰਾਹ ਤੇ ਤੁਰਾਂਗੇ, ਦਸਵੰਧ, ਸੇਵਾ, ਤਿਆਗ ਅਤੇ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਵਾਂਗੇ। ਕਿਉਂਕਿ ਜਦੋਂ ਅਸੀਂ ਆਪਣੇ ਗੁਰੂ ਦੇ ਹਵਾਲੇ ਆਪਣੇ ਆਪ ਨੂੰ ਕਰ ਦਿੰਦੇ ਹਾਂ ਤਾਂ ਸਾਡੀਆਂ ਫਿਕਰਾਂ ਵੀ ਗੁਰੂ ਦੀਆਂ ਹੋ ਜਾਂਦੀਆਂ ਹਨ। ਮੁੱਕਦੀ ਗੱਲ ਇਹ ਹੈ ਜੀ ਕਿ ਪੋਹ ਦਾ ਸ਼ਹੀਦੀ ਮਹੀਨਾ ਸਾਨੂੰ ਸਿਰਫ ਰੋਣ ਲਈ ਨਹੀਂ, ਸਿੱਖਣ ਲਈ ਆਇਆ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਸਾਖੀ ਸਾਨੂੰ ਸਿਖਾਉਂਦੀ ਹੈ, ਅਸਲ ਧਰਮ ਤਿਆਗ, ਦਸਵੰਧ ਤੇ ਪਿਆਰ ਵਿੱਚ ਹੈ। ਜੇਕਰ ਅਸੀਂ ਇਹ ਦਸਵੰਧ ਤੇ ਪਿਆਰ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਸਾਡੀ ਜ਼ਿੰਦਗੀ ਵਿੱਚ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣੀਆਂ ਹਨ। ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ, ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਜ਼ਰੂਰ ਕੱਢਿਆ ਜਾਵੇ। ਇਹ ਨਾ ਵੇਖਿਆ ਹੋਵੇ ਕਿ ਕਿਸੇ ਦੀ ਕਮਾਈ ਥੋੜ੍ਹੀ ਹੈ ਜਾਂ ਬਹੁਤੀ, ਗੱਲ ਸਿਰਫ ਇੰਨੀ ਹੁੰਦੀ ਹੈ ਕਿ ਜਿੰਨੀ ਵੀ ਕਮਾਈ ਹੈ ਨਾ, ਉਸ ਦੇ ਅਨੁਸਾਰ ਗੁਰੂ ਦਾ ਹੱਕ ਕੱਢਿਆ ਜਾਵੇ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਇਹ ਗੁਰੂ ਦੀ ਮਰਿਆਦਾ ਹੈ। ਅਕਸਰ ਅਸੀਂ ਆਖਦੇ ਹਾਂ ਦਸਵੰਧ ਦੇ ਤੌਰ ਤੇ ਰਸਦ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਆਪਣਾ ਆਟਾ, ਚੌਲ, ਦਾਲ ਜਾਂ ਹੋਰ ਘਰੇਲੂ ਸਮਾਨ ਗੁਰੂ ਘਰ ਵਿੱਚ ਭੇਂਟ ਕਰਦੇ ਹਾਂ ਤਾਂ ਉਹ ਰਸਦ ਸਿੱਧੀ ਲੱਖਾਂ ਸੰਗਤਾਂ ਦੇ ਮੂੰਹ ਵਿੱਚ ਪੈਂਦੀ ਹੈ। ਥੋੜ੍ਹਾ ਥੋੜ੍ਹਾ ਕਰਕੇ ਉਹ ਅਨਾਜ ਅਨੇਕਾਂ ਲੋਕਾਂ ਦੀ ਭੁੱਖ ਮਿਟਾਉਂਦਾ ਹੈ।
ਫਿਰ ਉਹ ਜਿਹੜੇ ਅਨੇਕਾਂ ਲੋਕ ਹਨ, ਉਹ ਸਾਰੀਆਂ ਅਸੀਸਾਂ ਦਿੰਦੇ ਹਨ, ਸਾਡੇ ਲਈ ਦੁਆਵਾਂ ਕਰਦੇ ਹਨ। ਜਦੋਂ ਕਿਸੇ ਗਰੀਬ ਜਾਂ ਲੋੜਵੰਦ ਦੇ ਮੂੰਹ ਵਿੱਚ ਅਨਾਜ ਪੈਂਦਾ ਹੈ, ਉਹਦੇ ਮੂੰਹੋਂ ਸਿਰਫ ਇੱਕ ਗੱਲ ਨਿਕਲਦੀ ਹੈ, ਵਾਹਿਗੁਰੂ ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਸਿਰਫ ਬਚਨਾਂ ਵਿੱਚ ਨਹੀਂ ਹੁੰਦਾ ਸ਼ੁਕਰ, ਇਹ ਮਨ ਤੇ ਅੰਦਰੋਂ ਦਿਲੋਂ ਗਹਿਰਾਈ ਹੁੰਦੀ ਹੈ। ਉਹ ਸ਼ੁਕਰ ਅਕਾਲ ਪੁਰਖ ਦੇ ਦਰ 'ਚੋਂ ਕਬੂਲ ਹੋ ਜਾਂਦਾ ਹੈ। ਅੱਜ ਕੱਲ੍ਹ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ, ਮਾਇਆ ਦਾ ਦੌਰ ਚੱਲ ਰਿਹਾ ਹੈ। ਮਾਇਆ ਕਿਸ ਕੋਲ ਜਾ ਰਹੀ ਹੈ, ਇਸ ਦਾ ਵੀ ਕਈ ਵਾਰ ਕੋਈ ਹਿਸਾਬ ਨਹੀਂ ਹੁੰਦਾ। ਕਈ ਵਾਰ ਮਾਇਆ ਐਸੇ ਇਨਸਾਨ ਕੋਲ ਚਲੀ ਜਾਂਦੀ ਹੈ ਜਿਹੜਾ ਪਹਿਲਾਂ ਹੀ ਰੱਜਿਆ ਹੁੰਦਾ ਹੈ, ਪਰ ਉਸਦੇ ਮੂੰਹੋਂ ਕਦੇ ਵੀ ਸ਼ੁਕਰ ਨਹੀਂ ਨਿਕਲਦਾ। ਜਿਸ ਇਨਸਾਨ ਨੂੰ ਸਭ ਕੁਝ ਮਿਲਿਆ ਹੋਵੇ, ਪਰ ਜੇ ਉਸਦੇ ਦਿਲ ਵਿੱਚ ਸ਼ੁਕਰ ਨਹੀਂ ਤਾਂ ਉਹ ਅੰਦਰੋਂ ਖਾਲੀ ਹੀ ਰਹਿੰਦਾ ਹੈ। ਦੂਜੇ ਪਾਸੇ ਜਿਸ ਇਨਸਾਨ ਨੇ ਗਰੀਬੀ ਹੰਢਾਈ ਹੋਵੇ, ਦੁੱਖ ਵੇਖੇ ਹੋਣ, ਉਸਦੇ ਮਨ ਵਿੱਚ ਸ਼ੁਕਰ ਆਪੇ ਵਸਦਾ ਹੈ। ਉਹਦਾ ਧੰਨਵਾਦ ਸਿਰਫ ਬੋਲ ਨਹੀਂ ਹੁੰਦਾ, ਉਹ ਤਨੋਂ ਮਨੋਂ ਅਕਾਲ ਪੁਰਖ ਨੂੰ ਯਾਦ ਕਰਦਾ ਹੈ। ਇਸੇ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਦਸਵੰਧ ਰਸਦ ਦੀ ਸੇਵਾ ਸਿਖਾਈ ਹੈ, ਕਿਉਂਕਿ ਗੁਰੂ ਜੀ ਜਾਣਦੇ ਹਨ ਜਿਸ ਅਨਾਜ ਨਾਲ ਕਿਸੇ ਦੀ ਭੁੱਖ ਮਿਟਦੀ ਹੈ, ਉਹ ਅਨਾਜ ਸਭ ਤੋਂ ਉੱਚੀ ਭੇਂਟ ਬਣ ਜਾਂਦਾ ਹੈ। ਗੁਰੂ ਘਰ ਦੀ ਗੋਲਕ ਵਿੱਚ ਪਾਈ ਹੋਈ ਰਸਦ ਸਿੱਧੀ ਲੰਗਰ ਬਣ ਕੇ ਸੰਗਤ ਤੱਕ ਪਹੁੰਚਦੀ ਹੈ। ਸੋ ਮੇਰੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਸੀਂ ਵੱਧ ਤੋਂ ਵੱਧ ਅਨਾਜ ਦਾ ਦਾਨ ਕਰੋ, ਕੱਪੜੇ ਦਾ ਦਾਨ ਕਰੋ। ਜਿਵੇਂ ਠੰਡ ਬਹੁਤ ਚੱਲ ਰਹੀ ਹੈ, ਕਿਸੇ ਲੋੜਵੰਦ ਭੈਣ ਭਰਾ ਨੂੰ ਕੋਈ ਮੋਟਾ ਕੱਪੜਾ ਲੈ ਦਿਓ, ਕੋਈ ਬੂਟ ਜੁੱਤੇ ਲੈ ਦਿਓ, ਕੋਈ ਅਨਾਜ ਦੀ ਭੇਟਾ ਲੈ ਦਿਓ। ਗੁਰੂ ਘਰ ਜ਼ਰੂਰ ਇਹਨਾਂ ਚੀਜ਼ਾਂ ਨੂੰ ਵੀ ਦੇ ਕੇ ਆਓ ਜੇ ਕੋਈ ਉੱਥੇ ਲੋੜਵੰਦ ਹੈ। ਇਸ ਦੇ ਨਾਲ ਤੁਹਾਡੀ ਰਸਦ ਜਿਹੜੀ ਹੈ ਬਹੁਤ ਜ਼ਿਆਦਾ ਲੱਗੇਗੀ, ਤੁਹਾਡਾ ਦਸਵੰਧ ਜਿਵੇਂ ਥੋੜ੍ਹਾ ਥੋੜ੍ਹਾ ਕਰਕੇ ਵੀ ਨਿਕਲ ਜਾਵੇਗਾ। ਜੇਕਰ ਤੁਸੀਂ ਇਸ ਤਰੀਕੇ ਨਾਲ ਦਸਵੰਧ ਵੀ ਕੱਢਣਾ ਸ਼ੁਰੂ ਕਰ ਜਾਂਦੇ ਹੋ ਜਾਂ ਕੋਈ ਰਾਸ਼ਨ ਦੇ ਰੂਪ ਵਿੱਚ, ਜੇਕਰ ਤੁਸੀਂ ਕਿਸੇ ਨੂੰ ਪੈਸਾ ਵਗੈਰਾ ਨਹੀਂ ਦੇਣਾ ਚਾਹੁੰਦੇ ਤਾਂ ਰਾਸ਼ਨ ਪਹੁੰਚਾ ਸਕਦੇ ਹੋ। ਰਾਸ਼ਨ ਦੀ ਰਸਦ ਦਿਓਗੇ ਤਾਂ ਕਈ ਸੰਗਤਾਂ ਦੇ ਮੂੰਹੋਂ ਤੁਹਾਡੇ ਵੱਲੋਂ ਦਿੱਤਾ ਗਿਆ ਰਾਸ਼ਨ ਉਹਨਾਂ ਦੇ ਮੂੰਹ ਵਿੱਚ ਪਵੇਗਾ। ਕੋਈ ਆਪਣੇ ਲੋੜਵੰਦ ਆਸ-ਪਾਸ ਗਰੀਬ ਭੈਣ ਭਰਾ ਨੂੰ ਕੱਪੜਾ ਲੀੜਾ, ਜਿਵੇਂ ਸਰਦੀ ਹੈ ਮੋਟਾ ਕੱਪੜਾ ਲੈ ਦਿਓ, ਕੋਈ ਲੋਈ, ਕੋਈ ਜਾਂ ਤੁਸੀਂ ਸ਼ਾਲ ਵਗੈਰਾ ਜਾਂ ਕੋਈ ਮੋਟੀਆਂ ਕੋਟੀਆਂ ਵਗੈਰਾ ਲੈ ਦਿਓ, ਕਿਉਂਕਿ ਜਦੋਂ ਜਦੋਂ ਉਹ ਪਾਵੇਗਾ ਨਾ ਆਪਣੇ ਸਰੀਰ ਤੇ, ਤੇ ਤੁਹਾਡਾ ਸ਼ੁਕਰਾਨਾ ਕਰੇਗਾ। ਕਹਿੰਦੇ ਕਿ ਇਸ ਲਈ ਦਸਵੰਧ ਕੱਢਣਾ ਬੜਾ ਜ਼ਰੂਰੀ ਹੈ, ਪਰ ਕੱਢਣਾ ਕਿੰਜ, ਲੁਕਾ ਕੇ ਛੁਪਾ ਕੇ, ਮਤਲਬ ਕਿ ਜਿਸ ਦੀ ਲੋੜ ਤੁਸੀਂ ਪੂਰੀ ਕਰਨੀ ਹੈ, ਰੌਲਾ ਪਾ ਕੇ ਨਹੀਂ ਕਰਨੀ, ਸਿਰਫ ਲੁਕ ਛਿਪ ਕੇ ਕਰਨੀ ਹੈ, ਗੁਪਤ ਰੂਪ ਵਿੱਚ ਕਰਨੀ ਹੈ। ਕਹਿੰਦੇ ਕਿ ਦਾਨ ਇੱਦਾਂ ਦਾ ਕਰਨਾ ਚਾਹੀਦਾ, ਜੇ ਇੱਕ ਹੱਥ ਨਾਲ ਕਰੀਏ ਤਾਂ ਦੂਜੇ ਹੱਥ ਨੂੰ ਪਤਾ ਨਾ ਲੱਗੇ। ਭਾਵ ਕਿ ਆਪਣੀ ਵਾਹ ਵਾਹ ਨਹੀਂ ਕਰਵਾਉਣੀ, ਵਾਹ ਵਾਹ ਵਾਸਤੇ ਸੇਵਾ ਨਹੀਂ ਕਰਨੀ, ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਆਪਣਾ ਫਰਜ਼ ਪੂਰਾ ਕਰਨਾ ਹੈ। ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ 'ਤੇ ਆਮ ਹੀ ਪਖੰਡ ਚੱਲ ਰਿਹਾ ਹੈ ਕਿ ਕਿਸੇ ਗਰੀਬ ਦੀ ਸੇਵਾ ਬਾਅਦ ਵਿੱਚ ਕਰਦੇ ਹਨ ਤਾਂ ਵੀਡੀਓ ਪਹਿਲਾਂ ਬਣਾਉਂਦੇ ਹਨ, ਫਿਰ ਉਹਨੂੰ ਅਪਲੋਡ ਕਰਕੇ ਉਸ ਤੋਂ ਵੀ ਪੈਸੇ ਕਮਾਉਂਦੇ ਹਨ।
ਪਰ ਸਾਧ ਸੰਗਤ ਜੀ, ਜੇਕਰ ਤੁਸੀਂ ਦਾਨ ਪੁੰਨ ਕਰਨਾ ਹੀ ਚਾਹੁੰਦੇ ਹੋ ਤਾਂ ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਅਸੀਂ ਲੋਕਾਂ ਨੂੰ ਨਹੀਂ ਵਿਖਾਉਣਾ, ਅਸੀਂ ਪਰਮਾਤਮਾ ਦੇ ਘਰ ਵਿੱਚ ਸੱਚੇ ਹੋਣਾ ਹੈ। ਇਸ ਲਈ ਸਾਧ ਸੰਗਤ ਜੀ, ਜਿੰਨੀ ਵੀ ਤੁਹਾਡੀ ਹੈਸੀਅਤ ਹੈ, ਉਸ ਹੈਸੀਅਤ ਅਨੁਸਾਰ ਤੁਸੀਂ ਸੇਵਾ ਕਰਨੀ ਹੈ। ਆਪਣੇ ਤੋਂ ਵੱਡੇ ਵੱਡੇ ਇਨਸਾਨ ਵੱਲ ਨਹੀਂ ਵੇਖਣਾ ਕਿ ਕੋਈ ਕਿੰਨੀ ਸੇਵਾ ਕਰਦਾ ਹੈ। ਘਰ ਵਿੱਚੋਂ ਔਖੇ ਹੋ ਕੇ ਸੇਵਾ ਨਹੀਂ ਕਰਨੀ, ਜਾਂ ਇਹ ਨਹੀਂ ਸੋਚਣਾ ਮੈਨੂੰ ਸ਼ਰਮ ਆਉਂਦੀ ਹੈ, ਮੈਨੂੰ ਕੋਈ ਕੀ ਆਖੇਗਾ, ਮੈਂ ਥੋੜ੍ਹੇ ਪੈਸੇ ਦੇ ਰਿਹਾ ਹਾਂ। ਤੁਸੀਂ ਚੁੱਪ ਕਰਕੇ ਜਿੰਨੀ ਵੀ ਤੁਹਾਡੇ ਹਿੱਸੇ ਦੇ ਵਿੱਚ ਜਿੰਨੀ ਮਹਾਰਾਜ ਨੇ ਤੁਹਾਨੂੰ ਸਮਰੱਥਾ ਦਿੱਤੀ ਹੈ, ਉਸ ਅਨੁਸਾਰ ਗੁਰੂ ਦੇ ਲੰਗਰਾਂ ਵਿੱਚ, ਗੁਰੂ ਘਰ ਦੀਆਂ ਇਮਾਰਤਾਂ ਬਣਦੀ ਸੇਵਾ ਤੁਸੀਂ ਹਾਜ਼ਰ ਕਰਵਾਉਣੀ ਹੈ। ਉਹਦੇ ਵਿੱਚ ਕਿਸੇ ਲੋੜਵੰਦ ਭੈਣ ਭਰਾ ਨੂੰ ਕੋਈ ਮੋਟਾ ਕੱਪੜਾ ਲੀੜਾ, ਜੁੱਤੇ, ਵਸਤਰ, ਦਵਾਈਆਂ ਲੈ ਕੇ ਦੇ ਸਕਦੇ ਹੋ। ਇਸ ਤਰੀਕੇ ਨਾਲ ਦਸਵੰਧ ਕੱਢੋ। ਗੁਰੂ ਸਾਹਿਬ ਜੀ ਦੇ ਅਨੁਸਾਰ ਸਾਡੀ ਕੀਤੀ ਹੋਈ ਸੇਵਾ ਦੀ ਥੋੜ੍ਹੀ ਜਿਹੀ ਕਮਾਈ ਦੇ ਵਿੱਚੋਂ ਵੀ ਸੇਵਾ ਅਸੀਂ ਕਰ ਸਕਦੇ ਹਾਂ। ਜੇਕਰ ਕਿਸੇ ਦੀ ਬਹੁਤੀ ਕਮਾਈ ਤਾਂ ਬਹੁਤੀਆਂ ਭੇਟਾਵਾਂ ਨਹੀਂ ਪਰਮਾਤਮਾ ਵੇਖਦੇ, ਬਸ ਤਾਂ ਸਾਡੇ ਮਨ ਦੀ ਭਾਵਨਾ ਸੱਚੀ ਨੂੰ ਵੇਖਦੇ ਹਨ। ਜੇਕਰ ਭਾਵਨਾ ਸੱਚੀ ਤੇ ਸੁੱਚੀ ਹੋਵੇਗੀ, ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਬਣ ਜਾਵਾਂਗੇ। ਸੋ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਜੇਕਰ ਤੁਸੀਂ ਮਾਇਆ ਨਾਲੋਂ ਚੰਗੀ ਹੈ ਕਿ ਰਸਦ ਦੇ ਕੇ, ਮਤਲਬ ਦਾਨ ਪੁੰਨ ਕਰਿਆ ਕਰੋ, ਉਹ ਸਭ ਤੋਂ ਜ਼ਿਆਦਾ ਲੱਗਦੀ ਹੈ। ਮਾਇਆ ਤੁਸੀਂ ਉੱਥੇ ਦਿਓ ਜਿੱਥੇ ਕਿਸੇ ਤਰੀਕੇ ਦੀ ਕੋਈ ਗੁਰੂ ਘਰ ਵਿੱਚ ਬਿਲਡਿੰਗ ਬਣ ਰਹੀ ਹੈ, ਕੋਈ ਸਕੂਲ ਬਣ ਰਿਹਾ ਹੈ, ਗੁਰੂ ਘਰ ਦੀ ਇਮਾਰਤ ਬਣ ਰਹੀ ਹੈ, ਉੱਥੇ ਤੁਸੀਂ ਮਾਇਆ ਦੇ ਸਕਦੇ ਹੋ, ਇੱਟਾਂ ਸਟਾ ਸਕਦੇ ਹੋ, ਸੀਮਟ ਦੇ ਸਕਦੇ ਹੋ। ਜਿੱਦਾਂ ਵੀ ਤੁਸੀਂ ਰਸਦ ਦੇ ਦਿੰਦੇ ਹੋ ਨਾ, ਗੁਰੂ ਘਰ ਵਿੱਚ ਲੰਗਰਾਂ ਵਿੱਚ ਸੇਵਾ ਜ਼ਰੂਰ ਕਰਿਆ ਕਰੋ। ਕਿਸੇ ਲੋੜਵੰਦ ਗਰੀਬ ਭੈਣ ਭਰਾ ਨੂੰ ਅੰਨ ਵਗੈਰਾ ਲਈ ਰਾਸ਼ਨ ਸੁੱਟ ਕੇ ਦਿਆ ਕਰੋ, ਭਾਵ ਕਿ ਦੇ ਕੇ ਆਇਆ ਕਰੋ ਗੁਰੂ ਘਰ ਦੇ ਵਿੱਚ, ਕਿਉਂਕਿ ਪਰਮਾਤਮਾ ਜੀ ਗੁਰੂ ਘਰ ਆਈਆਂ ਸੰਗਤਾਂ ਨੂੰ ਗਲਵੱਕੜੀ ਵਿੱਚ ਲੈ ਕੇ ਪਿਆਰ ਦਿੰਦੇ ਹਨ, ਭਾਵੇਂ ਉਹ ਅਮੀਰ ਤੇ ਭਾਵੇਂ ਉਹ ਗਰੀਬ ਹੋਵੇ, ਬਸ ਉਸਦੇ ਮਨ ਦੀ ਭਾਵਨਾ ਵੇਖਦੇ ਹਨ। ਜਦੋਂ ਵੀ ਗੁਰੂ ਘਰ ਜਾਂਦੇ ਹੋ, ਅਰਦਾਸ ਬੇਨਤੀ ਕਰਦੇ ਹੋ ਤੇ ਤੁਹਾਡੇ ਤੋਂ ਬਿਨਾਂ ਪਰਮਾਤਮਾ ਜੀ ਮੇਰਾ ਕੋਈ ਨਹੀਂ, ਇਸ ਤਰੀਕੇ ਨਾਲ ਅਰਦਾਸ ਕਰਨੀ ਹੈ, ਤਾਂ ਪਰਮਾਤਮਾ ਜੀ ਫਿਰ ਤੁਹਾਡੀਆਂ ਫਿਕਰਾਂ ਚਿੰਤਾਵਾਂ ਦਾ ਅੰਤ ਕਰ ਦੇਣਗੇ। ਸੋ ਮੁੱਕਦੀ ਗੱਲ, ਗੁਰੂ ਦੇ ਲੜ ਲੱਗਣਾ ਹੈ। ਗੁਰੂ ਤੋਂ ਬਿਨਾਂ ਸਾਡਾ ਕੋਈ ਵੀ ਪਾਰ ਉਤਾਰਾ ਨਹੀਂ ਕਰ ਸਕਦਾ। ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਗੁਰੂ ਅੱਗੇ ਬੇਨਤੀ ਕਰਨੀ ਹੈ। ਕਿਧਰੇ ਵੀ ਸੱਜੇ ਖੱਬੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ। ਸਾਨੂੰ ਸਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੱਲ ਗੁਰੂ ਸਾਹਿਬ ਜੀ ਨੇ gurbani ਰਾਹੀਂ ਦੱਸਿਆ ਹੈ। ਕਿਸੇ ਨੇ ਵੀ ਜਾਦੂ ਟੂਣੇ ਵਾਲਿਆਂ ਬਾਬਿਆਂ ਕੋਲ ਨਹੀਂ ਜਾਣਾ। ਤੁਹਾਡੇ ਘਰ ਵਿੱਚ ਜੇਕਰ ਬਿਪਤਾ ਆਣ ਪਈ ਹੈ, ਕੋਈ ਦੁੱਖ ਆਣ ਪਿਆ ਹੈ, ਇਹਨਾਂ ਦੁੱਖਾਂ ਦੀਆਂ ਘੜੀਆਂ ਦੇ ਵਿੱਚ ਬਿਪਤਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਦੇ ਪੈਰਾਂ ਵਿੱਚ ਡਿੱਗੋ।
ਕਿ ਹੇ ਸੱਚੇ ਪਾਤਸ਼ਾਹ, ਤਾਰਨ ਵਾਲੇ ਤੁਸੀਂ ਹੋ, ਜੇ ਡੁੱਬਣ ਵਾਲਾ ਹਾਂ ਮੈਂ ਤਾਂ ਮੈਂ ਡੁੱਬਾਂਗਾ ਨਹੀਂ, ਮੈਨੂੰ ਤੁਸੀਂ ਤਾਰ ਸਕਦੇ ਹੋ। ਗੁਰੂ ਤੇ ਨਾਲ ਹੀ ਆਪਣਾ ਮੋਹ ਰੱਖਿਆ ਕਰੋ। ਸਾਧ ਸੰਗਤ ਜੀ, ਇਹ ਦੁੱਖ ਤਕਲੀਫਾਂ ਤਾਂ ਕੁਝ ਵੀ ਨਹੀਂ, ਗੁਰੂ ਸਾਹਿਬਾਨ ਦਾ ਜੀਵਨ ਤਾਂ ਪੜ੍ਹ ਕੇ ਵੇਖੋ, ਉਹਨਾਂ ਨੇ ਸਾਡੇ ਲਈ ਕਿੰਨੀਆਂ ਪਰੇਸ਼ਾਨੀਆਂ ਝੱਲੀਆਂ ਹਨ ਤੇ ਜੇਕਰ ਅਸੀਂ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਨੂੰ ਹੀ ਭੁੱਲ ਕੇ ਇੱਧਰ ਉੱਧਰ ਭਟਕਦੇ ਫਿਰਾਂਗੇ ਤਾਂ ਸਾਡਾ ਫਿਰ ਕਦੇ ਵੀ ਪਾਰ ਉਤਾਰਾ ਨਹੀਂ ਹੋਣਾ। ਮੁੱਕਦੀ ਗੱਲ ਹੈ, ਪੋਹ ਦਾ ਸ਼ਹੀਦੀ ਮਹੀਨਾ ਸਾਨੂੰ ਸਿਰਫ ਰੋਣ ਲਈ ਨਹੀਂ, ਸਿੱਖਣ ਲਈ ਆਇਆ ਹੈ। ਗੁਰੂ ਸਾਹਿਬ ਜੀ ਦੀ ਸਾਖੀ ਸਾਨੂੰ ਸਿਖਾਉਂਦੀ ਹੈ, ਅਸਲ ਧਰਮ ਤਿਆਗ, ਦਸਵੰਧ ਤੇ ਪਿਆਰ ਵਿੱਚ ਹੈ। ਜੇਕਰ ਅਸੀਂ ਦਸਵੰਧ ਤੇ ਪਿਆਰ ਕਰਨਾ ਲੋਕਾਂ ਨਾਲ ਸ਼ੁਰੂ ਕਰ ਦੇਵਾਂਗੇ, ਸਾਡੀ ਜ਼ਿੰਦਗੀ ਵਿੱਚ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ, ਆਪਣੀ ਕਿਰਤ ਕਮਾਈ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਜਿੰਨੀ ਵੀ ਕਮਾਈ ਹੈ ਨਾ, ਉਸ ਦੇ ਅਨੁਸਾਰ ਗੁਰੂ ਦਾ ਹੱਕ ਕੱਢਣਾ ਜ਼ਰੂਰੀ ਹੈ। ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਇਹ ਗੁਰੂ ਦੀ ਮਰਿਆਦਾ ਹੈ। ਅਕਸਰ ਅਸੀਂ ਆਖਦੇ ਹਾਂ, ਦਸਵੰਧ ਦੇ ਤੌਰ ਤੇ ਦਰ ਰਸਦ ਜਿਹੜੀ ਹੈ ਦੇਣੀ ਚਾਹੀਦੀ ਹੈ। ਜਦੋਂ ਅਸੀਂ ਆਪਣੇ ਘਰ ਦਾ ਆਟਾ, ਚੌਲ, ਦਾਲ ਜਾਂ ਹੋਰ ਘਰੇਲੂ ਸਮਾਨ ਗੁਰੂ ਘਰ ਭੇਟ ਕਰਦੇ ਹਾਂ ਤਾਂ ਲੱਖਾਂ ਸੰਗਤਾਂ ਦੇ ਮੂੰਹ ਵਿੱਚ ਪੈਂਦਾ ਹੈ। ਉਹਨਾਂ ਦੇ ਮੂੰਹ ਵਿੱਚੋਂ ਨਿਕਲੀਆਂ ਹੋਈਆਂ ਅਸੀਸਾਂ ਸਾਡੀਆਂ ਦੁੱਖ ਪਰੇਸ਼ਾਨੀਆਂ ਦਾ ਅੰਤ ਕਰ ਸਕਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।